ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਹ ਵੀਡੀਓ ਬਹੁਤ ਹੀ ਖਾਸ ਹੈ, ਸੋ ਗੁਜ਼ਾਰਿਸ਼ ਕਰਦੇ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਪੂਰੀ ਜ਼ਰੂਰ ਸੁਣੋਗੇ। ਸੋ ਜੇਕਰ ਪੀਰ ਨੂੰ ਸੱਚੇ ਦਿਲੋਂ ਪਿਆਰ ਕਰਦੇ ਹੋ, ਆਪਣੇ ਮੁਰਸ਼ਿਦ ਨੂੰ, ਆਪਣੇ ਗੁਰੂ ਨੂੰ ਸੱਚੇ ਦਿਲੋਂ ਪਿਆਰ ਕਰਦੇ ਹੋ, ਤਾਂ ਕਦੇ ਵੀ ਆਲਸ ਨਹੀਂ ਕਰਨਾ ਚਾਹੀਦਾ ਜਿੱਥੋਂ ਕੁਝ ਮਿਲਦਾ ਹੋਵੇ। ਸੋ ਜੇਕਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚੋਂ ਕੁਝ ਸਿੱਖਣ ਨੂੰ ਮਿਲਦਾ ਹੈ, ਕੁਝ ਸਮਝਣ ਨੂੰ ਮਿਲਦਾ ਹੈ, ਤਾਂ ਵੀਡੀਓ ਨੂੰ ਪਲੀਜ਼ ਪੂਰੀ ਜ਼ਰੂਰ ਸੁਣਿਆ ਕਰੋ। ਜਦੋਂ ਪੂਰੀ ਵੀਡੀਓ ਸੁਣੋਗੇ ਤੇ ਗੱਲ ਤੁਹਾਡੀ ਵੀ ਸਮਝ ਵਿੱਚ ਆਵੇਗੀ ਤੇ ਵੀਡੀਓ ਦੀ ਵੀ ਰੀਚ ਵੱਧਦੀ ਹੈ, ਫਿਰ YouTube ਗਾਂਹ ਦੀ ਗਾਂਹ ਹੋਰ ਰੂਹਾਂ ਤੱਕ ਵੀ ਇਹ ਵੀਡੀਓ ਪਹੁੰਚਾਉਂਦਾ ਹੈ। ਸੋ ਇੰਨੀ ਮਿਹਨਤ ਕਰੀਦੀ ਆ ਤੇ ਜੇਕਰ ਤੁਸੀਂ ਇੰਨੀ ਕੁ ਕੋਸ਼ਿਸ਼ ਨਾ ਕਰੋ, ਪੰਜ ਦਸ ਮਿੰਟ ਦਾ ਸਮਾਂ ਹੁੰਦਾ, ਬਹੁਤਾ ਨਹੀਂ ਹੁੰਦਾ। ਜੇਕਰ ਤੁਸੀਂ ਇਹ ਸਮਾਂ ਕੱਢ ਲੈਂਦੇ ਹੋ ਤਾਂ ਇਸ ਸਮੇਂ ਦੀ ਉਹ ਪਰਮਾਤਮਾ ਕਦਰ ਪਾਵੇਗਾ, ਇਹ ਸਮਾਂ ਤੁਹਾਡਾ ਤੁਹਾਡੇ ਮੁਸ਼ਕਲ ਸਮੇਂ ਕੰਮ ਆਵੇਗਾ। ਸੋ ਜੋ ਅਸੀਂ ਚੰਗਾ ਕਰਮ ਕਰਦੇ ਹਾਂ, ਆਪਣੇ ਪਰਮਾਤਮਾ ਲਈ ਸਮਾਂ ਕੱਢਦੇ ਹਾਂ, ਅਤੇ ਜਦੋਂ ਟਾਈਮ ਕੋਈ ਇਹੋ ਜਿਹਾ ਜ਼ਿੰਦਗੀ ਵਿੱਚ ਆਉਂਦਾ ਹੈ ਅਤੇ ਇਹ ਜੋ ਕੱਢਿਆ ਹੋਇਆ ਸਮਾਂ ਹੈ, ਫਿਰ ਉਸ ਵਕਤ ਪਰਮਾਤਮਾ ਇਹਦੀ ਕਦਰ ਪਾਉਂਦਾ ਹੈ ਅਤੇ ਉਹ ਤੁਹਾਡੇ ਕੰਮ ਹੀ ਆਵੇਗਾ। ਸੋ ਇਸ ਕਰਕੇ ਚੰਗੀ ਗੱਲ ਹਮੇਸ਼ਾ ਸੁਣਨੀ ਚਾਹੀਦੀ ਆ। ਸੋ ਕੋਸ਼ਿਸ਼ ਰਹਿੰਦੀ ਹੈ ਕਿ ਹਰ ਰੋਜ਼ ਇੱਕ ਵੀਡੀਓ ਜ਼ਰੂਰ ਲੈ ਕੇ ਆਈਏ ਜੀ। ਸੋ ਬਾਕੀ ਜੇਕਰ ਤੁਸੀਂ ਬਹੁਤਾ ਨਹੀਂ ਤਾਂ ਥੋੜ੍ਹੀ ਜਿਹੀ ਸਾਡੀ ਮਦਦ ਜ਼ਰੂਰ ਕਰਿਆ ਕਰੋ ਕਿ ਵੀਡੀਓ ਨੂੰ ਪੂਰੀ ਸੁਣਿਆ ਕਰੋ, ਨਾਲ ਦੀ ਨਾਲ ਲਾਈਕ ਇੱਕ ਜ਼ਰੂਰ ਕਰ ਦਿਆ ਕਰੋ। ਇਹ ਤੁਹਾਡਾ ਇੱਕ ਲਾਈਕ ਅਤੇ ਵੀਡੀਓ ਪੂਰੀ ਸੁਣਨ ਦੇ ਨਾਲ ਸਾਡੀ ਵੀ ਹੈਲਪ ਹੋ ਜਾਂਦੀ ਹੈ। ਸੋ ਚੰਗੇ ਕਰਮ ਹੈ, ਜਦੋਂ ਅਸੀਂ ਚੰਗਾ ਕਰਮ ਕਰਦੇ ਹਾਂ ਤਾਂ ਉਹ ਪਰਮਾਤਮਾ ਚੰਗੇ ਕਰਮਾਂ ਨੂੰ ਖਾਤੇ ਵਿੱਚ ਲਿਖਦਾ ਹੈ। ਸੋ ਇਸ ਕਰਕੇ ਇਹ ਵੀ ਇੱਕ ਚੰਗਾ ਹੀ ਕਰਮ ਆ ਕਿ ਜੋ ਪਰਮਾਤਮਾ ਨਾਲ ਜੁੜੀ ਹੋਈ ਗੱਲ ਤੁਸੀਂ ਕਿਸੇ ਨਾਲ ਸ਼ੇਅਰ ਕਰਦੇ ਹੋ ਜਾਂ ਉਹਨੂੰ ਸੁਣਦੇ ਹੋ, ਸਮਝਦੇ ਹੋ, ਤਾਂ ਪਰਮਾਤਮਾ ਇਹ ਇੱਕ ਇੱਕ ਪਲ ਦਾ ਹਿਸਾਬ ਰੱਖਦਾ ਹੈ। ਸੋ ਹਮੇਸ਼ਾ ਹੀ ਚੰਗਾ ਕਰਮ ਕਰੋ, ਚੰਗਾ ਸੋਚੋ, ਕਦੇ ਮਾੜਾ ਆਪਣੇ ਬਾਰੇ ਕਦੇ ਵੀ ਨਾ ਸੋਚੋ। ਜੇਕਰ ਟੈਨਸ਼ਨ ਆਉਂਦੀ ਵੀ ਹੈ, ਉਸ ਸਮੇਂ ਇੱਕ ਕੋਸ਼ਿਸ਼ ਕਰਿਆ ਕਰੋ ਕਿ ਆਪਣਾ ਧਿਆਨ ਆਪਣੇ ਪਰਮਾਤਮਾ ਦੀ ਤਰਫ ਜੋੜਨ ਦੀ, ਕਿਉਂਕਿ ਟੈਨਸ਼ਨ ਲਓਗੇ ਕੋਈ ਵੀ ਹੱਲ ਨਹੀਂ ਨਿਕਲਣਾ। ਪਰਮਾਤਮਾ ਨੂੰ ਯਾਦ ਕਰੋਗੇ, ਉੱਧਰਲੇ ਪਾਸੇ ਨੂੰ ਧਿਆਨ ਨੂੰ ਜੋੜੋਗੇ ਅਤੇ ਨਾਲੇ ਟੈਨਸ਼ਨ ਕਮ ਹੋਵੇਗੀ, ਨਾਲੇ ਕੋਈ ਨਾ ਕੋਈ ਪਰਮਾਤਮਾ ਸੰਕੇਤ ਦੇਵੇਗਾ ਅਤੇ ਟੈਨਸ਼ਨਾਂ ਦਾ ਹੱਲ ਹੋ ਸਕਦਾ ਹੈ। ਸੋ ਇਸ ਕਰਕੇ ਜੇਕਰ ਕੁਝ ਸੋਚਣਾ ਹੀ ਹੈ ਤਾਂ ਪਰਮਾਤਮਾ ਲਈ ਸੋਚੋ, ਪਰਮਾਤਮਾ ਲਈ ਟਾਈਮ ਕੱਢੋ। ਸੋ ਜਦੋਂ ਤੁਸੀਂ ਪਰਮਾਤਮਾ ਲਈ ਟਾਈਮ ਕੱਢੋਗੇ, ਉਹੀ ਟੈਨਸ਼ਨਾਂ ਜਿਹੜੀਆਂ ਆ ਤੁਸੀਂ ਉਹਨਾਂ ਨੂੰ ਪਿਛਾਂਹ ਕਰਕੇ ਆਪਣੇ ਮਾਲਕ ਦੀ ਤਰਫ ਕਦਮ ਵਧਾਓਗੇ ਅਤੇ ਇਹ ਸਭ ਪਰੇਸ਼ਾਨੀਆਂ ਨੇ ਸਾਥ ਛੱਡ ਦੇਣਾ ਹੈ। ਜੇਕਰ ਟੈਨਸ਼ਨਾਂ ਨੂੰ ਹੀ ਤੁਸੀਂ ਲੈ ਕੇ ਬੈਠੇ ਰਹੋਗੇ, ਸੋਚਦੇ ਰਹੋਗੇ, ਤਾਂ ਸਰੀਰ ਨੂੰ ਰੋਗ ਲੱਗ ਜਾਂਦੇ ਹੈ, ਤਾਂ ਫਿਰ ਕੋਈ ਵੀ ਹੱਲ ਨਹੀਂ ਹੁੰਦਾ। ਸੋ ਆਪਣੇ ਮਾਲਕ 'ਤੇ ਵਿਸ਼ਵਾਸ ਪੱਕਾ ਰੱਖੋ ਅਤੇ ਨਾਲ ਦੀ ਨਾਲ ਸੇਵਾ ਸਿਮਰਨ ਕਰੋ ਅਤੇ ਟੈਨਸ਼ਨਾਂ ਬਾਰੇ ਬਹੁਤਾ ਨਾ ਸੋਚੋ। ਟੈਨਸ਼ਨ ਲੈਣ ਦੇ ਨਾਲ ਕੀ ਹੋਵੇਗਾ? ਤੁਸੀਂ ਆਪਣੀ ਸਿਹਤ ਖਰਾਬ ਕਰੋਗੇ। ਸੋ ਸਿਹਤ ਖਰਾਬ ਹੁੰਦੀ ਹੈ ਤਾਂ ਸਭ ਕੁਛ ਹੀ ਖਰਾਬ ਹੋ ਜਾਂਦਾ। ਇਸ ਕਰਕੇ ਟੈਨਸ਼ਨਾਂ ਬਾਰੇ ਜਦੋਂ ਵੀ ਕੋਈ ਤੁਹਾਨੂੰ ਇਹੋ ਜਿਹੀ ਪਰੇਸ਼ਾਨੀ ਆਉਂਦੀ ਹੈ ਤਾਂ ਨਹੀਂ ਸੋਚਣਾ। ਸੋ ਨਾਲ ਦੀ ਨਾਲ ਕੋਸ਼ਿਸ਼ ਕਰਨੀ ਕਿ ਉਹੀ ਸਮਾਂ ਅਸੀਂ ਆਪਣੇ ਪਰਮਾਤਮਾ ਦੀ ਤਰਫ ਮਨ ਲਗਾਈਏ। ਨਹੀਂ ਵੀ ਮਨ ਟਿਕਦਾ, ਫਿਰ ਵੀ ਆਪਣੇ ਪਰਮਾਤਮਾ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਨੂੰ ਸੁਣੀਏ, ਸਮਝੀਏ। ਜਦੋਂ ਬਹੁਤ ਵੱਡੀ ਪਰੇਸ਼ਾਨੀ ਆ ਜਾਵੇ ਤਾਂ ਉਸ ਵਕਤ ਕੀ ਕਰਨਾ ਚਾਹੀਦਾ ਹੈ, ਖਾਸ ਇੱਕ ਕੰਮ ਕਰਨਾ ਹੈ। ਉਹ ਕੰਮ ਕੀ ਹੈ, ਆਪਾਂ ਅੱਜ ਦੀ ਇਸ ਵੀਡੀਓ ਰਾਹੀਂ ਦੱਸਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਤੇ ਕੁਝ ਕਮੈਂਟਾਂ ਦੱਸਦੇ, ਫਿਰ ਮੇਨ ਵਿਸ਼ਾ ਦੱਸ ਦਿੰਦੇ ਹਾਂ ਜੀ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਜੇਕਰ ਸੁਪਨੇ ਵਿੱਚ ਖਾਣਾ ਮਿਲੇ ਤੇ ਉਹ ਖਾਣਾ ਕੋਈ ਹੋਰ ਖੋਹ ਲਵੇ, ਇਹਦਾ ਕੀ ਮਤਲਬ ਹੈ? ਸੋ ਦੇਖੋ, ਇਹਨਾਂ ਨੇ ਵੀ ਲਿਖਿਆ ਹੈ ਕਿ ਤੁਹਾਡੀਆਂ ਵੀਡੀਓ ਸਾਨੂੰ ਆਨੰਦ ਦੇ ਨਾਲ ਨਾਲ ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ ਹੈ, ਬਹੁਤ ਵਧੀਆ ਲੱਗਦੀਆਂ ਆ। ਸੋ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਤੁਹਾਡਾ। ਸੋ ਦੇਖੋ, ਆਹ ਮਹੀਨਾ ਜੋ ਹੈ ਬਹੁਤ ਹੀ ਵਧੀਆ ਮਹੀਨਾ ਹੈ, ਪੀਰਾਂ ਫਕੀਰਾਂ ਦੀ ਰਹਿਮਤ ਦਾ ਮਹੀਨਾ ਹੈ। ਸੋ ਕੋਸ਼ਿਸ਼ ਕਰਨੀ ਕਿ ਇਸ ਮਹੀਨੇ ਕਿਸੇ ਗਰੀਬ ਨੂੰ ਖਾਣਾ ਜ਼ਰੂਰ ਖਿਲਾਉਣਾ। ਸੋ ਜੇਕਰ ਬਹੁਤਾ ਨਹੀਂ ਹੋ ਸਕਦਾ ਤੇ ਆਪਾਂ ਦੱਸਿਆ ਸੀ ਕਿ ਜੇਕਰ ਘਰ ਵਿੱਚ ਚਿਰਾਗ ਰੋਸ਼ਨ ਕਰਦੇ ਹੋ, ਘਰ ਵਿੱਚ ਦਰਬਾਰ ਬਣਾਇਆ ਹੋਇਆ ਹੈ ਪੀਰਾਂ ਫਕੀਰਾਂ ਦਾ, ਤਾਂ ਥੋੜ੍ਹਾ ਜਿਹਾ ਲੰਗਰ ਤਿਆਰ ਕਰਕੇ ਧੂਫ ਉਹਨਾਂ ਦੇ ਨਾਮ ਦਾ ਜ਼ਰੂਰ ਪਾਓ। ਸੋ ਆਪਣੇ ਮਾਲਕ ਦੇ ਨਾਮ ਦਾ ਧੂਫ ਪਾ ਦੇਵੋ, ਉਹਨਾਂ ਦਾ ਨਾਮ ਲੈ ਕੇ, ਜਿਨ੍ਹਾਂ ਦੀ ਵੀ ਤੁਸੀਂ ਸੇਵਾ ਕਰਦੇ ਹੋ। ਥੋੜ੍ਹਾ ਜਿਹਾ ਲੰਗਰ ਤਿਆਰ ਕਰੋ, ਭਾਵੇਂ ਘਰ ਦੇ ਹੀ ਸਾਰੇ ਮੈਂਬਰ ਖਾ ਲਵੋ। ਜ਼ਰੂਰੀ ਨਹੀਂ ਹੈ ਕਿ ਕੁਝ ਜ਼ਿਆਦਾ ਕਰਨ ਦੀ ਜ਼ਰੂਰਤ ਹੈ, ਪਰ ਇੰਨੀ ਗੁੰਜਾਇਸ਼ ਨਹੀਂ। ਸੋ ਆਪਣੇ ਹਿਸਾਬ ਦੇ ਨਾਲ ਕਰਮ ਕਰੋ ਅਤੇ ਨਾਲ ਦੀ ਨਾਲ ਜਿਹੜਾ ਕਰਮ ਵੀ ਹੋ ਜਾਵੇ ਅਤੇ ਤੁਹਾਡਾ ਵੀ ਸਰ ਜਾਵੇ। ਸੋ ਇਸ ਤਰ੍ਹਾਂ ਨਾਲ ਜੇਕਰ ਤੁਸੀਂ ਵੀ ਇਹ ਸਾਰੇ ਕਰਮ ਕਰਦੇ ਹੋ ਤਾਂ ਬਹੁਤ ਹੀ ਲਾਭ ਮਿਲਦਾ ਹੈ, ਕਿਉਂਕਿ ਇਸ ਮਹੀਨੇ ਅੰਨ ਪਾਣੀ ਲੰਗਰ ਆਪਾਂ ਦੇਖਦੇ ਹਾਂ ਕਿ ਕਿੰਨੇ ਦਰਗਾਹਾਂ 'ਤੇ ਲਗਾਏ ਜਾ ਰਹੇ ਆ। ਸੋ ਖੁਦ ਵੀ ਕੋਸ਼ਿਸ਼ ਕਰੀਏ, ਜਦੋਂ ਅਸੀਂ ਬਾਹਰੋਂ ਹੀ ਲੰਗਰ ਛਕਦੇ ਰਹਿੰਦੇ ਹਾਂ, ਆਪ ਕੋਈ ਇਹੋ ਜਿਹਾ ਕਰਮ ਨਹੀਂ ਕਰਦੇ, ਅਤੇ ਉਦੋਂ ਵੀ ਇਸ ਤਰ੍ਹਾਂ ਦੀਆਂ ਵਿਚਾਰਾਂ ਆਉਣੀਆਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ ਹੈ। ਸੋ ਬਾਕੀ ਮਾਲਕ ਭਲੀ ਕਰੇਗਾ ਜੀ, ਸੇਵਾ ਕਰਦੇ ਜਾਓ, ਚਰਨਾਂ ਨਾਲ ਲੱਗ ਕੇ ਮਾਲਕ ਦੇ ਆਪਣਾ ਜੀਵਨ ਸਫਲ ਜ਼ਰੂਰ ਬਣਾਓ, ਚੰਗੇ ਕਰਮ ਕਰੋ ਜੀ। ਸੋ ਹੁਣ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਜੀ, ਇਹ ਕਹਿੰਦੇ ਨੇ ਕਿ ਸਾਨੂੰ ਤੁਹਾਡੀਆਂ ਵੀਡੀਓ ਬਹੁਤ ਵਧੀਆ ਲੱਗੀਆਂ ਤੇ ਬਹੁਤ ਵਧੀਆ ਤੁਸੀਂ ਆਨਸਰ ਦਿੰਦੇ ਹੋ। ਸੋ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਸੋ ਤੁਸੀਂ ਵੀਡੀਓ ਨੂੰ ਪੂਰੀ ਸੁਣਿਆ ਹੈ ਤੇ ਸਮਝਿਆ ਹੈ। ਸੋ ਇਹਨਾਂ ਨੇ ਵੀ ਇੱਕ ਸਵਾਲ ਕੀਤਾ ਹੈ ਕਿ ਅਸੀਂ ਪੀਰਾਂ ਦੀ ਤੇ ਭੋਲੇ ਸ਼ੰਕਰ ਦੀ ਸੇਵਾ ਕਰਦੇ ਹਾਂ ਤੇ ਪਹਿਲਾਂ ਸੁਪਨੇ ਵਿੱਚ ਬਹੁਤ ਨਾਗ ਦਿਸਦੇ ਸੀ, ਧੱਕੇ ਨਾਲ ਹੀ ਉਠਾਲ ਦਿੰਦੇ ਸੀਗੇ, ਜਿਵੇਂ ਕਿ ਡੰਗ ਮਾਰ ਦੇਣਾ, ਤੇ ਹੁਣ ਇਸ ਤਰ੍ਹਾਂ ਨਹੀਂ ਹੁੰਦੀ। ਤੇ ਇੱਕ ਤਸਵੀਰ ਜਦੋਂ ਅਸੀਂ ਚੱਕੀ ਤੇ ਉੱਥੋਂ ਬਹੁਤ ਹੀ ਸਾਰੇ ਕੀੜੇ ਮਕੌੜੇ ਨਿਕਲੇ ਤੇ ਉਹ ਮੇਰੇ 'ਤੇ ਚੜ੍ਹ ਗਏ। ਸੋ ਇਹ ਨਹੀਂ ਪਤਾ ਕਿ ਕਿਹੜੀ ਮਾਤਾ ਦੀ ਉਹ ਤਸਵੀਰ ਸੀ। ਸੋ ਦੇਖੋ, ਜਦੋਂ ਵੀ ਭੋਲੇ ਸ਼ੰਕਰ ਦੀ ਸੇਵਾ ਕਰਨੀ ਹੈ ਤੇ ਸਭ ਸੰਕੇਤ ਜ਼ਰੂਰ ਮਿਲਦੇ ਆ, ਕਿਉਂਕਿ ਜਿੰਨੇ ਵੀ ਜੀਵ ਜੰਤੂ ਹੈ ਇਹ ਸਭ ਭੋਲੇ ਭੰਡਾਰੀ ਦੇ ਨੇ। ਜਿਵੇਂ ਕਿ ਆਪਾਂ ਸਭ ਜਾਣਦੇ ਹਾਂ ਕਿ ਕਹਿ ਦਈਦਾ ਕਿ ਸ਼ਿਵਰਾਤਰੀ 'ਤੇ ਝੋਲੀ ਝਾੜ ਦਿੰਦੇ ਆ ਭੋਲੇ ਸ਼ੰਕਰ, ਤੇ ਫਿਰ ਦੀਵਾਲੀ 'ਤੇ ਜਦੋਂ ਦੀਵੇ ਆਪਾਂ ਜਗਾਉਂਦੇ ਹਾਂ ਤੇ ਉਹ ਦੀਵੇ ਚੱਟ ਕੇ ਵਾਪਸ ਮੁੜਦੇ ਆ, ਜਿਵੇਂ ਕਿ ਨਾਗ ਲਾ ਲਓ। ਤੇ ਇਹ ਲਿਖਦੇ ਨੇ ਕਿ ਸ਼ਿਵਰਾਤਰੀ ਵਾਲੇ ਦਿਨ ਜਿਵੇਂ ਸੁਪਨੇ ਦੇ ਵਿੱਚ ਨਜ਼ਰ ਆਇਆ ਕਿ ਮੈਂ ਇਸ਼ਨਾਨ ਕਰਾ ਰਿਹਾ, ਸੇਵਾ ਕਰ ਰਿਹਾ, ਤੇ ਜਦੋਂ ਉੱਥੋਂ ਤਸਵੀਰ ਚੱਕਦਾ ਆ ਤੇ ਉਹ ਕੀੜੇ ਮਕੌੜੇ ਮੈਨੂੰ ਕੱਟਣ ਨੂੰ ਆ ਰਹੇ ਆ। ਸੋ ਦੇਖੋ, ਇਹ ਸਭ ਸੰਕੇਤ ਉਹਨਾਂ ਦੇ ਨੇ। ਜੇਕਰ ਪਹਿਲਾਂ ਸੇਵਾ ਕਰਦੇ ਸੀ, ਹੁਣ ਸੇਵਾ ਛੱਡੀ ਹੋਈ ਆ, ਤੇ ਤਾਂ ਵੀ ਇਹ ਸਭ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਆ। ਸੋ ਸੇਵਾ ਪਹਿਲਾਂ ਵਾਂਗੂ ਹੀ ਕਰੋ, ਸੋ ਜਿਸ ਤਰ੍ਹਾਂ ਪਹਿਲਾਂ ਕਰਦੇ ਸੀ। ਤੇ ਨਾਲ ਦੀ ਨਾਲ ਇੱਕ ਕਰਮ ਇਹ ਕਰਿਆ ਕਰੋ ਵੀ ਕੱਚੀ ਲੱਸੀ ਦਾ ਛਿੱਟਾ ਘਰ ਵਿੱਚ ਵੀ ਜ਼ਰੂਰ ਦਿਆ ਕਰੋ ਤੇ ਸ਼ਿਵ ਮੰਦਰ ਜਾ ਕੇ ਤੁਸੀਂ ਸ਼ਿਵਲਿੰਗ 'ਤੇ ਵੀ ਕੱਚੀ ਲੱਸੀ ਜ਼ਰੂਰ ਪਾ ਕੇ ਆਇਆ ਕਰੋ ਜੀ। ਇਹਦੇ ਨਾਲ ਫਿਰ ਇਸ ਤਰ੍ਹਾਂ ਨਹੀਂ ਹੋਵੇਗਾ, ਕਿਉਂਕਿ ਭੋਲਾ ਸ਼ਾਂਤ ਰਹਿੰਦਾ ਹੈ ਤੇ ਸਭ ਜੀਵ ਜੰਤ ਵੀ ਸ਼ਾਂਤ ਰਹਿੰਦੇ ਆ। ਸੋ ਸਭ ਇਹ ਦੇਣ ਜੋ ਹੈ ਭੋਲੇ ਦੀ ਹੈ। ਸੋ ਜੋ ਵੀ ਸੰਕੇਤ ਮਿਲ ਰਹੇ ਆ ਉਹਨਾਂ ਦੇ ਨਾਲ ਜੁੜੇ ਹੋਏ ਨੇ। ਸੋ ਇਸ ਕਰਕੇ ਇਹਨਾਂ ਗੱਲਾਂ ਨੂੰ ਜ਼ਰੂਰ ਸਮਝਣਾ ਜੀ। ਸੋ ਸਿਰਫ ਭੋਲੇ ਸ਼ੰਕਰ ਦੇ ਤੁਸੀਂ ਜਾ ਕੇ ਸ਼ਿਵਲਿੰਗ 'ਤੇ ਕੱਚੀ ਲੱਸੀ ਦਾ ਹੀ ਛਿੱਟਾ ਦੇ ਦਿਓ, ਥੋੜ੍ਹੇ ਜਿਹੇ ਵਿੱਚ ਚੌਲ ਪਾ ਕੇ ਘਰੋਂ ਲੈ ਜਾਵੋ, ਸ਼ਿਵਲਿੰਗ 'ਤੇ ਪਾਓ, ਅਤੇ ਇਹ ਸਭ ਕੁਛ ਇਸ ਤਰ੍ਹਾਂ ਕਰਮ ਕਰਨ ਦੇ ਨਾਲ ਇਹ ਸ਼ਾਂਤ ਹੋ ਜਾਣਗੀਆਂ ਚੀਜ਼ਾਂ। ਸੋ ਤੁਹਾਨੂੰ ਤੰਗੀ ਨਹੀਂ ਦੇਣਗੀਆਂ ਜੇਕਰ ਸੁਪਨੇ ਵਿੱਚ ਕੋਈ ਨੁਕਸਾਨ ਪਹੁੰਚਾ ਰਿਹਾ ਹੈ ਜਾਨਵਰ। ਅਤੇ ਹੁਣ ਆਪਾਂ ਇੱਥੇ ਜੀ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ। ਸੋ ਅੱਜ ਦਾ ਜੋ ਮੇਨ ਵਿਸ਼ਾ ਹੈ ਕਿ ਜਦੋਂ ਵੀ ਮਨ ਉੱਤੇ ਭਾਰੀ ਟੈਨਸ਼ਨ ਪੈਂਦੀ ਹੈ ਤੇ ਉਸ ਸਮੇਂ ਕਰਨਾ ਕੀ ਹੈ। ਇੱਕ ਹੀ ਕਰਮ ਕਰਨਾ ਹੈ, ਇੱਕ ਹੀ ਕੰਮ ਕਰਨਾ ਹੈ ਜਿਹਦੇ ਨਾਲ ਇਹ ਤੁਹਾਡੀ ਟੈਨਸ਼ਨ ਦਾ ਹੱਲ ਹੋ ਸਕਦਾ ਹੈ। ਸੋ ਕਰਨਾ ਕੀ ਹੈ ਆਪਾਂ ਉਹ ਦੱਸ ਦਿੰਨੇ ਹਾਂ ਜੀ, ਵੀਡੀਓ ਨੂੰ ਚੰਗੀ ਤਰ੍ਹਾਂ ਸਮਝ ਲੈਣਾ ਜੀ। ਸੋ ਜਦੋਂ ਵੀ ਮਨ ਉੱਪਰ ਕੋਈ ਭਾਰੀ ਟੈਨਸ਼ਨ ਪਵੇ, ਚਾਹੇ ਤੁਹਾਡਾ ਮਨ ਪਰਮਾਤਮਾ ਦੀ ਤਰਫ ਜੁੜੇ ਚਾਹੇ ਨਾ ਜੁੜੇ, ਪਰ ਉੱਥੇ ਇੱਕ ਕੰਮ ਜ਼ਰੂਰ ਕਰਨਾ ਹੈ ਜਿਹਦੇ ਨਾਲ ਇਹ ਟੈਨਸ਼ਨਾਂ ਦੇ ਹੱਲ ਹੋਣਗੇ। ਸੋ ਕੰਮ ਕੀ ਕਰਨਾ ਹੈ ਕਿ ਫੋਨ ਹਰ ਕੋਈ ਚਲਾਉਂਦਾ ਹੈ, ਘਰ 'ਚ ਜਿੰਨੇ ਮੈਂਬਰ ਉਨੇ ਹੀ ਫੋਨ ਹੁੰਦੇ ਆ। ਸੋ ਕੋਸ਼ਿਸ਼ ਉਸ ਸਮੇਂ ਇਹ ਕਰਨੀ ਆ, ਫੋਨ ਫਾਲਤੂ 'ਚ ਨਹੀਂ ਚਲਾਉਣਾ ਹੈ। ਫੋਨ ਚੱਕਣਾ, ਫੋਨ ਚੱਕ ਕੇ ਸਤਸੰਗ ਕੱਢੋ, ਜਿੱਥੇ ਵੀ ਤੁਹਾਡਾ ਮਨ ਜੁੜਦਾ, ਤੁਹਾਨੂੰ ਜਿਹੜਾ ਵੀ ਸਤਸੰਗ ਵਧੀਆ ਲੱਗਦਾ ਹੈ ਉਹਨਾਂ ਦਾ ਸਤਸੰਗ ਭਰੋ YouTube 'ਤੇ ਭਰ ਕੇ ਅਤੇ ਉਹਨੂੰ ਸੁਣੋ। ਜਦੋਂ ਤੁਸੀਂ ਸਤਸੰਗ ਸੁਣੋਗੇ, ਸਤਸੰਗ ਦੇ ਵਿੱਚ ਹਮੇਸ਼ਾ ਹੀ ਹਿੰਮਤ ਦਿੱਤੀ ਜਾਂਦੀ ਆ, ਚੰਗੀਆਂ ਗੱਲਾਂ ਸਮਝਾਈਆਂ ਜਾਂਦੀਆਂ ਆ। ਸੋ ਮਾੜੀਆਂ ਗੱਲਾਂ ਦੇ ਨਾਲ ਕਿਵੇਂ ਲੜਨਾ ਹੈ, ਕਿਵੇਂ ਮਾੜੇ ਹਾਲਾਤਾਂ 'ਚੋਂ ਨਿਕਲਣਾ, ਇਹ ਸਮਝਾਇਆ ਜਾਂਦਾ ਹੈ। ਕਿਉਂਕਿ ਜਿਹਨੇ ਪਰਮਾਤਮਾ ਨੂੰ ਅਸਲ 'ਚ ਸਮਝ ਲਿਆ ਹੈ, ਉਹ ਫਿਰ ਗੱਲ ਹਮੇਸ਼ਾ ਉਹੀ ਕਰੇਗਾ ਜਿਹਦੇ ਨਾਲ ਤੁਹਾਡਾ ਮਨ ਪਰਮਾਤਮਾ ਨਾਲ ਜੁੜੇਗਾ। ਸੋ ਇਸ ਕਰਕੇ ਕੋਸ਼ਿਸ਼ ਇਹ ਕਰਨੀ ਹੈ ਕਿ ਫੋਨ ਨੂੰ ਚੱਕ ਕੇ ਜਦੋਂ ਵੀ ਮਨ 'ਤੇ ਭਾਰੀ ਟੈਨਸ਼ਨ ਆ, ਉਹਦਾ ਹੱਲ ਕੱਢਣ ਦੀ ਕੋਸ਼ਿਸ਼ ਕਰਨੀ, ਨਾ ਕਿ ਉਹਨਾਂ ਨੂੰ ਟੈਨਸ਼ਨਾਂ ਨੂੰ ਤੁਸੀਂ ਸੋਚ ਸੋਚ ਕੇ ਵਧਾਉਣਾ ਹੈ। ਉਸ ਸਮੇਂ ਫੋਨ ਚੱਕੋ, ਫੋਨ ਚੱਕ ਕੇ ਕੋਈ ਧਾਰਮਿਕ ਸਤਸੰਗ ਲਗਾ ਲਓ। ਸਤਸੰਗ ਦੇ ਵਿੱਚੋਂ ਹੀ ਤੁਹਾਨੂੰ ਕੋਈ ਨਾ ਕੋਈ ਗੱਲ ਦਾ ਇਸ਼ਾਰਾ ਮਿਲ ਜਾਵੇਗਾ, ਉਹਨੂੰ ਸੁਣਨਾ ਧਿਆਨ ਦੇ ਨਾਲ ਜ਼ਰੂਰ ਆ। ਇਹ ਨਹੀਂ ਹੈ ਕਿ ਸਤਸੰਗ ਚੱਲਦਾ ਛੱਡ ਦਿੱਤਾ ਤਾਂ ਇੱਧਰ ਉੱਧਰ ਦੀਆਂ ਗੱਲਾਂ ਸੋਚਣ ਬੈਠ ਗਏ। ਸੋ ਜਦੋਂ ਤੁਸੀਂ ਕੋਈ ਵੀ ਸਤਸੰਗ ਸੁਣੋਗੇ ਪਰੇਸ਼ਾਨੀ ਦੇ ਵਿੱਚ, ਤੇ ਇੱਕ ਵਾਅਦਾ ਕਰਦੇ ਆ ਕਿ ਜਦੋਂ ਵੀ ਤੁਸੀਂ ਪਰੇਸ਼ਾਨੀ ਦੇ ਵਿੱਚ ਇੱਕ ਕਰਮ ਕਰਨ ਲੱਗੋਗੇ ਨਾ, ਤੁਹਾਨੂੰ ਸਤਸੰਗ ਰਾਹੀਂ ਹੀ ਪਰਮਾਤਮਾ ਨੇ ਕੋਈ ਨਾ ਕੋਈ ਇਸ਼ਾਰਾ ਦੇ ਦੇਣਾ, ਤੁਹਾਡੇ ਮਨ ਦੀ ਗੱਲ ਕੈਚ ਕਰ ਲੈਣੀ। ਸੋ ਤੁਸੀਂ ਵੀ ਉਹ ਗੱਲ ਨੂੰ ਕੈਚ ਕਰਨ ਦੀ ਕੋਸ਼ਿਸ਼ ਕਰਨੀ, ਸਮਝਣਾ ਹੈ। ਸੋ ਉਹਨਾਂ ਗੱਲਾਂ ਦੇ ਵਿੱਚੋਂ ਕੋਈ ਨਾ ਕੋਈ ਗੱਲ ਤੁਹਾਡੇ ਨਾਲ ਜੁੜੀ ਹੋਈ ਤੁਹਾਨੂੰ ਗੱਲ ਸੁਣਨ ਨੂੰ ਮਿਲੇਗੀ ਤੇ ਉੱਥੇ ਫਿਰ ਮਾਲਕ ਦਾ ਧੰਨਵਾਦ ਕਰਨਾ। ਜਦੋਂ ਤੁਹਾਨੂੰ ਲੱਗੇਗਾ ਕਿ ਸਾਨੂੰ ਇਹਨਾਂ ਗੱਲਾਂ ਨੂੰ ਸਮਝਣਾ ਚਾਹੀਦਾ ਹੈ, ਇਹ ਗੱਲਾਂ ਕਿਤੇ ਨਾ ਕਿਤੇ ਸਾਡੇ ਨਾਲ ਜੁੜੀਆਂ ਹੋਈਆਂ ਆ, ਤੇ ਉੱਥੇ ਮਾਲਕ ਦਾ ਸ਼ੁਕਰਾਨਾ ਕਰਨਾ, ਤਾਂ ਫਿਰ ਤੁਸੀਂ ਖੁਦ ਦੇਖੋਗੇ, ਟੈਨਸ਼ਨ ਚਾਹੇ ਜਿੱਡੀ ਮਰਜ਼ੀ ਵੱਡੀ ਹੋਵੇ, ਤੁਸੀਂ ਇੱਕ ਹਿੰਮਤ ਹੀ ਅੰਦਰ ਲੈ ਕੇ ਆਉਂਗੇ। ਤੁਸੀਂ ਇਹ ਸੋਚੋਗੇ ਕਿ ਹਿੰਮਤ ਹਾਰ ਕੇ ਬਹਿਣਾ ਨਹੀਂ, ਪਰ ਮਾਲਕ ਨੇ ਜੇਕਰ ਕੁਝ ਸੰਕੇਤ ਦਿੱਤਾ ਹੈ ਤਾਂ ਉਹ ਸੰਕੇਤ ਨੂੰ ਸਮਝਣਾ ਹੈ ਤੇ ਵਿਸ਼ਵਾਸ ਰੱਖਣਾ ਹੈ ਕਿ ਉਹ ਮਾਲਕ ਸਾਡੀਆਂ ਜ਼ਰੂਰ ਆਸਾਂ ਮੁਰਾਦਾਂ ਪੂਰੀਆਂ ਕਰੇਗਾ ਤੇ ਸਾਨੂੰ ਇਹਨਾਂ ਪਰੇਸ਼ਾਨੀਆਂ ਵਿੱਚੋਂ ਵੀ ਕੱਢੇਗਾ, ਤਾਂ ਫਿਰ ਪਰੇਸ਼ਾਨੀ ਵਿੱਚੋਂ ਮਾਲਕ ਕੱਢਦਾ ਵੀ ਹੈ। ਸੋ ਇੱਕ ਵਾਰ ਇਹ ਕਰਮ ਕਰਕੇ ਜ਼ਰੂਰ ਦੇਖਣਾ। ਜਦੋਂ ਵੀ ਪਰੇਸ਼ਾਨੀ ਹੱਦੋਂ ਵੱਧ ਵੱਧ ਜਾਵੇ ਤੇ ਉਸ ਸਮੇਂ ਇਹ ਇੱਕ ਕਰਮ ਕਰਨਾ ਹੈ ਕਿ ਕੋਈ ਨਾ ਕੋਈ ਸਤਸੰਗ ਜ਼ਰੂਰ ਸੁਣਨਾ ਹੈ। ਸਤਸੰਗ ਦੇ ਰਾਹੀਂ ਹੀ ਪਰਮਾਤਮਾ ਨੇ ਤੁਹਾਨੂੰ ਕੋਈ ਨਾ ਕੋਈ ਇਸ਼ਾਰਾ ਦੇ ਦੇਣਾ ਤੇ ਉਹ ਇਸ਼ਾਰੇ ਨੂੰ ਪੱਲੇ ਬੰਨ੍ਹ ਲੈਣਾ ਹੈ, ਵਿਸ਼ਵਾਸ ਰੱਖਣਾ ਹੈ, ਤਾਂ ਫਿਰ ਸਾਰੇ ਕੰਮ ਬਣਨੇ ਸ਼ੁਰੂ ਹੋ ਜਾਂਦੇ ਨੇ। ਜੇਕਰ ਮਾੜਾ ਹੀ ਸੋਚੀ ਜਾਓਗੇ ਤਾਂ ਫਿਰ ਇਸ ਤਰ੍ਹਾਂ ਕੰਮ ਵਿਗੜਨਗੇ। ਜੇਕਰ ਤੁਸੀਂ ਆਪਣੇ ਬਾਰੇ ਚੰਗਾ ਸੋਚਣਾ ਸ਼ੁਰੂ ਕਰ ਦੋਗੇ ਪਰੇਸ਼ਾਨੀ ਵਿੱਚ ਵੀ, ਤਾਂ ਫਿਰ ਚੰਗਾ ਹੀ ਹੋਵੇਗਾ, ਕਿਉਂਕਿ ਉਸ ਸਮੇਂ ਹਿੰਮਤ ਦੀ ਜ਼ਰੂਰਤ ਹੁੰਦੀ ਹੈ, ਜੋ ਹਿੰਮਤ ਫਿਰ ਤੁਹਾਨੂੰ ਸਤਸੰਗ ਰਾਹੀਂ ਹੀ ਮਿਲ ਸਕਦੀ ਹੈ।